ਚੌਧਰੀ, ਤੂੰ ਭਰਾ ਗੱਡੀ, ਮੈਂ ਪਰਚੀ ਕਟਾ ਲਿਆਵਾਂ। ਉਹ ਕੀ ਹਾਲ ਆ ਵੀਰ?
ਠੀਕ ਆ, ਤੂੰ ਦੱਸ।
ਵਧੀਆ।
ਵਧੀਆ ਲੱਗਿਆ ਗੇੜਾ?
ਉਹ ਆਹ ਗੇੜੇ ਗੇੜੇ ਤੈਨੂੰ ਪਤਾ ਹੀ ਆ।
ਹਾਂ।
ਹੁਣ ਤਾਂ ਹੀ ਤਾਂ ਮੈਂ ਮੰਡੀ 'ਚ ਲਾਈ ਹੈਗਾ।
ਵਿਆਹ ਵੀ ਕਰਾ ਲਿਆ?
ਵਿਆਹ ਵੀ ਕਿੱਥੇ?
ਹਾਂ।
ਹਾਂ, ਵਿਆਹ ਕਿੱਥੇ ਹੁੰਦਾ।
ਇੱਧਰ ਹੁਣ ਗੇੜੇ ਗੂੜੇ ਲਾਉਣ ਜਾਂਦਾ ਉਹਨਾਂ ਯੂਪੀ ਬਿਹਾਰ ਚੋਂ ਬਿਠਾ ਲਿਆ ਕੋਈ?
ਉਹ ਬਿਨਾਂ ਜਾਣ ਸਾਨੂੰ ਤੋਂ ਕਿਹੜੀ ਆਉਂਦੀ ਆ ਅੱਜ ਕੱਲ੍ਹ।
ਐਨੇ ਦਾ ਤੇਰੇ ਗੇੜੇ ਲੱਗ ਗਏ, ਹਾਲੇ ਤੱਕ ਜਾਣ ਪਹਿਚਾਣ ਹੀ ਨਹੀਂ ਹੋਈ।
ਉਹ ਬਿਨਾਂ ਜਾਣ ਸਾਨੂੰ ਤੋਂ ਕੋਈ ਨਹੀਂ ਆਉਂਦੀ ਹੈਗੀ।
ਉਹ ਸੱਚ ਮੇਰੇ ਯਾਦ ਆਇਆ।
ਅੱਛਾ।
ਜਿਹੜਾ ਇੱਕ ਮੇਰੇ ਨਾਲ ਬੰਦਾ ਪਿਛਲੇ ਰਹਿ ਕੇ ਗਿਆ, ਉਹ ਨਾਲ ਆਪਣੀ ਇੱਕ ਕੁੜੀ ਨੂੰ ਵੀ ਲੈ ਕੇ ਆਇਆ।
ਹਾਂ, ਅੱਛਾ।
ਤੇਰਾ ਉਹਦੇ ਨਾਲ ਗੱਲ ਚਲਾ ਦਿੰਦੇ ਆ।
ਹੋਰ ਕੀ ਚਾਹੀਦਾ ਫਿਰ?
ਬੁਲਾਵਾਂ?
ਬੁਲਾ ਹੁਣੀ।
ਜਾਦਵ, ਓ ਜਾਦਵ, ਆ ਕੁਰਸੀ ਲਿਆ, ਉਰੇ ਰੱਖ ਇੱਧਰ ਬਹਿ ਜਾ। ਜਾਦਵ, ਇੱਕ ਮਿੰਟ ਗੱਲ ਸੁਣ ਕੇ ਜਾਈ। ओ जादव।
हाँ जी।
वो जो लड़की लेके आया साथ, वो तेरी है?
हाँ जी, हमारी है जी।
अच्छा, कितनी उम्र होगी?
और शादी की लगा जी।
शादी करवा दी है इसकी?
हाँ जी, करवा दो जी। ले लेने तो कुछ नहीं है जी हमारे पास।
कोई बात नहीं।
हाँ जी।
आ देख, लड़का बैठा है, इसके पास 4-5 गाड़ी है।
अच्छा जी।
10-12 किले जमीन है।
अच्छा जी।
इसके साथ करवा देते हैं।
ये तो जी जाट पैसा वो मांगेंगे जी।
वो पैसे की टेंशन तू मत ले।
अच्छा जी।
वो हम पे छोड़ दे। ठीक है जादव?
ठीक है जी।
फिर अपन एतवार को ले आते हैं तुम्हारे घर पे ही।
ठीक है जी।
अगर लड़की पसंद आ गया तो एतवार को ही कर देंगे।
घर पे लेना जी पर?
हाँ, घर पे ही ले आएंगे।
ठीक है जी।
ਜਾਦਵ।
हाँ जी।
ਆ ਜਾ, ਗੱਡੀ ਭਰਾ, ਚਲੋ, ਗੱਡੀ ਲੱਗ ਗਿਆ।
ठीक है, चलो।
चल ठीक है, फिर करते हैं ਗੱਲਬਾਤ ਤੇਰੀ।
ਠੀਕ ਹੈ।
ਠੀਕ ਹੈ?
ਠੀਕ ਹੈ।
ਖਿੱਚ ਤਿਆਰੀ ਫਿਰ।
ਠੀਕ ਹੈ, ਬਸ ਮਾਲੇ ਸ਼ੂਟ ਕਰ ਰਹੇ।
ਹਾਂ ਹਾਂ, ਕਰ ਲਾ ਪੂਰੀ ਤਿਆਰੀ।
ਠੀਕ ਹੈ ਜੀ।
ਠੀਕ ਹੈ।
ਠੀਕ ਹੈ ਜੀ। ਕਿੱਥੇ ਉਹ ਕਰਨਾ ਹੋਵੇ, ਟੱਚ ਨਾ ਕਰਨ ਲੋਕ।
ਹਾਂ, ਉਹ ਜਦ ਮੈਂ ਵਿੱਚ ਬੈਠਾ ਯਾਰ, ਤੈਨੂੰ ਟੈਨਸ਼ਨ ਲੈਣ ਦੀ ਲੋੜ ਹੀ ਨਹੀਂ।
ਠੀਕ ਹੈ, ਫਿਰ ਪਰਚੀ ਤਾਂ ਦੋ ਮੇਰੇ ਗੇਟ ਪਰ।
ਪਰਚੀ ਉਹ ਮਨਜੀਤ ਆੜਤੀ ਤੋਂ ਲੈ ਲਾ, ਜਾ ਭੱਜ।
ਠੀਕ ਠੀਕ।
ਠੀਕ ਹੈ।
ਉਹ ਸੁੱਖੇ, ਸੁੱਖੇ, ਰਾਜੀ ਆਇਆ ਸੀ?
ਆਇਆ ਸੀਗਾ, ਗੱਡੀ ਭਰ ਕੇ ਲੈ ਗਿਆ।
ਉਹ ਮੈਨੂੰ ਤਾਂ ਕਹਿੰਦਾ ਗੱਡੀ ਨਹੀਂ ਭਰਨੀ ਹੈਗੀ। ਚੱਲ ਮੇਰੇ ਵਾਲੀ ਗੱਡੀ ਭਰਾ ਫੇਰ।
ਉਹ ਐ ਕਰਦੇ ਆ, ਮਨਜੀਤ ਦੇ ਭਰਾ ਦਿੰਦੇ ਆ।
ਆਹੋ, ਚੱਲ ਮਨਜੀਤ ਦੇ ਭਰਾ ਚੱਲ।
ਹਾਂ, ਮਨਜੀਤ ਦੇ ਫੜ ਚ ਆ ਜਾਓ। ਓ ਭਈਓ, ਆ ਜਾਓ, ਗੱਡੀ ਭਰ ਲਓ।
ਠੀਕ ਆ, ਠੀਕ ਆ।
ਤੈਨੂੰ ਦਿਖਾ ਦਿੰਦਾ।
Jadav.
कौन है?
Jadav कहाँ है?
वो तो खेत में गए हैं।
कब तक आ जाएंगे?
शाम तक आ जाएंगे।
चलो जब भी आए उनसे बोलना भी सरदार से बात करें।
ठीक है सरदार जी।
ਚੱਲ ਫਿਰ ਲੈ ਚੱਲੀਏ।
ਵਿਆਹ ਕੇ ਲੈ ਕੇ ਚੱਲਾਂਗੇ, ਕੱਢ ਕੇ ਲੈ ਕੇ ਥੋੜ੍ਹਾ ਜਾਣੀ ਹੈ ਯਾਰ। ਉਹ ਗਰਮ ਬਹੁਤ ਚੱਲਦਾ।
ਤੇ ਬਾਪੂ ਨਾਲ ਕਰ ਲਾ ਗੱਲ ਫਿਰ, ਫਿਰ ਮਿਲ ਲੈਂਦਾ ਉਹਨੂੰ।
ਮਿਲ ਲੈਂਦੇ ਹਾਂ, ਕਰ ਲੈਂਦੇ ਹਾਂ ਗੱਲ। ਬਾਹਲਾ ਬਹੁਤ ਚੱਲਦਾ।
ਕੋਈ ਹੋਰ ਲੈ ਜਾਊ ਉਹਨੂੰ।
ਮੈਂ ਕਿਵੇਂ ਲੈ ਜੂਗਾ?
ये सरदार क्यों आए थे और जो उसके नाल था वो मुझे ऐसे क्यों देख रहा था?
ਕਰਾਉਂਦੇ ਹਾਂ ਗੱਲ। ਹੋਰ ਤਾਇਆ ਜੀ ਕੀ ਹਾਲ ਹੈ? ਕਿੱਧਰ ਗੇੜਾ ਮਾਰਿਆ ਏ? ਜਿਹੜਾ ਜਾਦਵ ਨਹੀਂ ਦੇਖਿਆ?
ਦੇਖਿਆ ਨਹੀਂ, ਦੇਖਿਆ ਨਹੀਂ ਯਾਰ, ਨਹੀਂ ਵਰਤਣਾ।
ਚਲੋ ਅਸੀਂ ਦੇਖਦੇ ਹਾਂ ਫਿਰ ਚਰਨਾਂ ਦੀ ਮੋਟਰ ਕਿੰਨੀ ਜਾ ਕੇ। ਠੀਕ ਹੈ ਜੀ।
ਚਰਨ ਦੇ ਮੋਟਰ ਚੱਲਦੇ ਆ।
ਚਰਨਾਂ ਦੀ ਮੋਟਰ ਤੇ ਵੀ ਚੱਲਦੇ ਹਾਂ, ਜ਼ਿਆਦਾ ਅੱਗ ਲੱਗੀ ਕਰਕੇ ਆ ਜੀ, ਵਿਆਹ ਕੇ ਲੈ ਜੀ, ਤੇਰੇ ਨਾਲ ਤੋਰ ਦਾਂਗੇ।
ਠੀਕ।
सरदार जी, बिटिया को ध्यान रखना, बहुत मुश्किल से पाला।
ਧਿਆਨ ਤਾਂ ਹੁਣ ਜੱਟੇ ਰੱਖੂਗਾ, ਮਸਾਂ ਵਿਆਹ ਹੋਇਆ। ਚੰਗਾ ਬਾਪੂ।
ਕਿਉਂ ਜਬੜੀ ਜੀ ਮਾਰਦਾ ਹੁੰਦਾ? ਇੱਕ ਵਾਰ ਕੰਮ ਹੋ ਤਾਂ ਲੈਣ ਦੇ, ਤੇ ਜਿਹੜਾ ਕੁਛ ਮਰਜ਼ੀ।
ਭਾਬੀ, ਠੀਕ ਹੈ, ਫਿਰ ਮੈਂ ਕਾਲਜ ਜਾ ਰਹੀ ਹਾਂ, ਠੀਕ ਹੈ, ਟਾਈਮ ਹੋ ਗਿਆ ਮੇਰਾ ਵੀ।
ਅੱਛਾ ਠੀਕ ਹੈ, ਧਿਆਨ ਰੱਖੀ ਜੋਤੀ ਚੰਗਾ, ਅੱਜ ਕੱਲ੍ਹ ਤੈਨੂੰ ਪਤਾ ਟਾਈਮ ਬਹੁਤ ਖਰਾਬ ਨੇ।
ਹਾਂਜੀ ਹਾਂਜੀ ਭਾਬੀ, ਕੋਈ ਗੱਲ ਨਹੀਂ, ਧਿਆਨ ਰੱਖੂੰਗੀ।
ਠੀਕ ਹੈ, ਬਾਏ।
ਓਕੇ ਭਾਬੀ, ਬਾਏ। ਹਾਏ ਓ ਰੱਬਾ, ਆ ਵੀਰਾ ਕਿਹੜੀ ਤੀਵੀਂ ਨੂੰ ਲਈ ਜਾਂਦਾ? ਹੁਣੇ ਜਾ ਕੇ ਮੈਂ ਭਾਬੀ ਨੂੰ ਦੱਸਦੀ ਆ। ਭਾਬੀ ਭਾਬੀ, ਵੀਰਾ ਪਤਾ ਨਹੀਂ ਕਿਹਨੂੰ ਉਧਰ ਲਈ ਜਾਂਦਾ ਏ।
ਕਿਹਨੂੰ ਲਈ ਜਾਂਦਾ? ਵੀਰਾ ਤਾਂ ਤੇਰਾ ਬਾਹਰ ਹੈ।
ਨਹੀਂ ਨਹੀਂ, ਵੱਡੇ ਵੀਰੇ ਦੀ ਗੱਲ ਕਰਦੀ ਆ ਮੈਂ, ਉਹਨਾਂ ਨੇ ਪਤਾ ਨਹੀਂ ਐਡਾ ਘੁੰਡ ਜਿਹਾ ਕੱਢਿਆ ਹੋਇਆ ਏ।
ਹਾਂ, ਹਾਏ ਰੱਬਾ, ਇਹ ਕਿਹਨੂੰ ਲੈ ਆਇਆ?
ਪਤਾ ਨਹੀਂ।
ਉਹ ਕੀ ਅੱਖਾਂ ਜਿਹਾ ਕੱਢ ਕੇ ਦੇਖਦੀਆਂ, ਵਿਆਹ ਕੇ ਲੈ jatt।
ਵੇ ਵਿਆਹ ਕੇ ਲਿਆਏ ਆ? ਆਹ ਕੀ ਵਿਆਹ ਲਿਆਇਆ?
ਯੂਪੀ ਲੈ ਆਇਆ ਵਿਆਹ ਕੇ, ਤੂੰ ਤਾਂ ਨਹੀਂ ਕਰਾਉਂਦੀ ਸੀ।
ਆਹੋ ਪਤਾ ਹੀ ਸੀ ਵੀ ਇੱਕ ਨਾ ਇੱਕ ਦਿਨ ਆਹੀ ਚੰਦ ਚਾੜੇਗਾ। ਆ baeiya rani ਹੀ ਲਿਖਿਆ ਨੇ ਤੇਰੇ ਕਰਮਾਂ 'ਚ।
ਭਈਆ ਵਾਲੇ ਦਾ ਬੰਦੇ ਹੁੰਦਾ ਮੇਰੇ ਮੇਰੇ ਪਟੋਲਾ।
ਪਟੋਲਾ ਇਹਦੀ।
ਉਹ ਭਾਬੀ ਭਾਂਡਾ ਬਾਹਰ ਜਾਣ ਗੜਬੀ ਲਿਆ ਕੇ।
ਆਹੋ ਪਾਣੀ ਵਾਰ ਦੇ ਤੂੰ ਆਪੇ ਵਾਰ ਲੈ। ਪਾਣੀ ਵਾਰ ਦੇ, ਪਤਾ ਨਹੀਂ ਕਿੱਥੋਂ ਲਿਆਇਆ।
ਕੋਈ ਗੱਲ ਨਹੀਂ, ਬੀਬੀਆਂ ਕੋਲ ਰਹਿਣਾ ਕਹਿੰਦਾ ਮੇਰੇ ਨਾਲ ਕਰਨਾ ਨਹੀਂ ਲੋਟ। ਲੈ ਬੈਠ ਕੇ ਮੈਂ ਪਾਣੀ ਲੈ ਕੇ ਆਉਣਾ।
सरदार जी, आपका घर तो बहुत सुंदर और बड़ा है।
ਇਹ ਸਭ ਕੁਝ ਤੇਰਾ ਹੀ ਆ ਇਹ, ਤੂੰ ਬੈਠ, ਮੈਂ ਪਾਣੀ ਲੈ ਕੇ ਆਉਣਾ।
सरदार तो बहुत अच्छा है, मेरी किस्मत बहुत अच्छी लगती है जो इतना बड़ा घर और इतने अच्छे सरदार जी मिले। लेकिन बीवी बहुत गुस्से वाली है। चलो कोई बात नहीं, उसको तो मैं अपने तरीके से ठीक कर लूंगी। अभी तक आए नहीं सरदार जी। अरे सरदार जी, पानी ला दो ना।
आ रहा हूँ, आ रहा हूँ।
ਆ ਦੇਖ ਲੈ, baeiya rani ਪਿੱਛੇ ਲੱਗ ਕੇ ਇੱਕ ਦਿਨ ਚ ਹੀ ਹਿੰਦੀ ਬੋਲਣ ਲੱਗ ਗਈ।
ਮੈਂ ਤਾਂ ਨਹੀਂ ਰਹਿਣਾ ਭਾਬੀ baeiya rani ਨਾਲ ਘਰੇ। ਮੇਰੇ ਫਰੈਂਡ ਕੀ ਕਹਿਣਗੇ ਯਾਰ, ਇਹਨਾਂ ਦੇ ਘਰ ਤਾਂ baeiya rani ਰਹਿੰਦੀ ਆ।
ਕਿਉਂ?
ਮੈਂ ਤਾਂ ਆਪਣੀ ਦੀਦੀ ਕੰਨੀ ਚਲ ਜਾਣਾ।
ਨਾ ਤੂੰ ਤਾਂ ਦੀਦੀ ਕੋਲੇ ਵਗ ਜਾਏਂਗੀ ਆਪਦੀ ਕੋਲੇ, ਤੇ ਮੈਂ ਕਿੱਥੇ ਜਾਣਾ? ਤੇਰਾ ਵੀਰਾ ਵੀ ਘਰੇ ਹੈ ਨਹੀਂ।
ਤੂੰ ਫਿਰ ਯਾਰ ਆਪਦਾ ਦੇਖ ਲਈ, ਮੈਂ ਤਾਂ ਆਪਣੀ ਦੀਦੀ ਕੋਲ ਲੰਘ ਜਾਣਾ, ਤੂੰ ਆਪਦਾ ਦੇਖ ਲਈ ਯਾਰ।
ਲੈ ਤੂੰ ਤਾਂ ਦੀਦੀ ਕੋਲ ਵਗ ਜਾਏਂਗੀ ਤੇ ਮੈਂ ਕਿੱਥੇ ਜਾਊਂਗੀ? ਇਹ ਤਾਂ ਮੈਨੂੰ ਪਾਗਲ ਕਰ ਦੇਣਗੇ ਥਾਰੇ ਮਾਰੇ ਕਰ ਕਰਕੇ। ਕਰਦੀ ਹਾਂ ਅੱਜ ਇਹਨਾਂ ਨੂੰ ਫੋਨ, ਮੈਂ ਨਹੀਂ ਇੱਥੇ ਰਹਿ ਸਕਦੀ ਪਾਗਲਖਾਨੇ 'ਚ।
अरे वाह, सरदार जी की रसोई तो बहुत अच्छी बनाई है। मुझे पता नहीं क्या डला दिया मेरे सरदार जी। क्या बनाऊं, ना मच्छी है ना चावल है। सरदार जी भी नहीं है, उससे पूछ लेती।
ਨਾ ਤੂੰ ਇੱਥੇ ਕੀ ਕਰਦੀ ਐ? ਨਾ ਨਾਲੇ ਤਾਂ ਆਹ ਕੀ ਜਲੂਸ ਕੱਢਿਆ ਆ, ਚੁੰਨੀ ਦਾ ਕੀ ਕਰਿਆ?
बीबी जी, मेरे पास तो साड़ी नहीं है, ये पता नहीं सरदार जी ने क्या डला दिया।
ਕਿਆ ਪਹਿਨਾ ਦਿਆ? ਸੂਟ ਹੈ, ਪਤਾ ਨਹੀਂ ਹੈ ਕੀ ਕਰਕੇ ਬਾਨੇ ਨੂੰ। ਚੁੰਨੀ ਦਾ ਐਂ ਤਾਂ ਵੀ ਨਹੀਂ ਪਤਾ।
बीबी जी, कुछ खाने को मच्छी वगैरह मिल जाती तो भूख लगी है।
ਹੈ ਨਹੀਂ ਇੱਥੇ ਮੱਛੀ ਮੁੱਛੀ। ਚੁੱਪ ਕਰਕੇ ਦਾਲ ਰੋਟੀ ਖਾਣੀ ਹੈ ਤੇ ਖਾ ਲੈ ਇੱਥੇ।
दाल रोटी तो नहीं है, अगर चावल बना दो।
ਬਣਾ ਦਿੰਨੀ ਆ ਚਾਵਲ, ਚੱਲ ਚੱਲ ਉੱਥੇ ਚੱਲ ਅੰਦਰ, ਭੇਜ ਦਿੰਨੀ ਆ ਬਣਾ ਕੇ। ਚੌਲ ਖਾਣੀ ਜਾਤ ਕਿੱਥੇ ਆਈ ਹੈ, ਭਾਲਦੀ ਹੈ ਤੇ ਮੱਛੀਆਂ।
सीमा है बीबी जी, सीमा।
ਹਾਂ ਠੀਕ ਹੈ, ਨਹਾ ਲੈ ਉੱਥੇ ਜਾ ਕੇ, ਕੱਪੜੇ ਦਿੰਨੀ ਆ ਮੈਂ। ਨਾ ਤਾਂ ਐਂ ਦੱਸਦੀ ਐ ਜਿਵੇਂ ਵੱਡੀ ਹੇਮਾ ਮਾਲਣੀ ਹੁੰਦੀ ਐ। ਕਿੱਥੇ ਲਿਆ ਕੇ baeiya rani ਪੱਲੇ ਪਾਈ ਐ।
ਕੰਜਰ ਨੂੰ ਸੋਚਿਆ ਸੀਗਾ ਕੁਵਾਰਾ ਰੱਖੂੰਗੀ, ਸਾਰੀ ਜ਼ਮੀਨ ਜਾਇਦਾਦ ਮੇਰੇ ਕੋਲ ਹੀ ਆਊਗੀ। ਆਹ ਲਿਆ ਕੇ ਪਾਤੀ ਚੌਲ ਖਾਣੇ ਜਾਤ ਪੱਲੇ ਮੇਰੇ। ਦੇਖਾਂ ਨਹਾਈ ਵੀ ਹੈ ਕਿ ਨਹੀਂ। ਗੱਲ ਹੈਗੀ ਮੈਨੂੰ ਵੀ ਮੁਸ਼ਕ ਆਉਂਦੀ ਹੈ।
ਕੀ ਹੋ ਗਿਆ ਤੈਨੂੰ, ਐ ਬੈਠੀ ਆ?
ਨਾ ਇਹ ਨਾ ਬੈਠਾ ਤਾਂ ਹੋਰ ਕਿਵੇਂ ਬੈਠਾ? ਉਹ ਜਿਹੜੇ ਗੱਲ ਦਾ ਡਰ ਸੀ ਉਹੀ ਕਰਤੀ।
ਕੀ ਹੋ ਗਈ?
ਉਹ ਚੜਾਤਾ ਤੇਰੇ ਭਰਾ ਨੇ ਚੰਦ।
ਕੀ ਚੰਦ ਚੜਾਤਾ?
ਉਹ ਵਿਆਹ ਲਿਆਇਆ, ਪਤਾ ਨਹੀਂ ਕਿਹਨੂੰ ਵਿਆਹ ਲਿਆਇਆ ਲਿਆ ਕੇ, ਪਤਾ ਨਹੀਂ ਕੌਣ ਹੈਗੀ।
ਕਿਹਨੂੰ ਵਿਆਹ ਲਿਆ?
ਆ ਸਵੇਰੇ ਲਿਆਇਆ ਵਿਆਹ ਕੇ। ਨਾ ਉਹਦਾ ਫਰਜ਼ ਨਹੀਂ ਸੀਗਾ ਵੀ ਮੈਂ ਮੇਰੇ ਵੱਡੇ ਭਰਾ ਨੂੰ ਪੁੱਛਾਂ ਜਾਂ ਮੈਂ ਭਰਜਾਈ ਨੂੰ ਪੁੱਛਾਂ, ਕਿਸੇ ਭੈਣ ਭਾਈ ਨੂੰ ਪੁੱਛਾਂ? ਜਿੱਧਰ ਨੂੰ ਜੀ ਕਰਦਾ ਉੱਧਰ ਨੂੰ ਬੂਥਾ ਚੱਕ ਲੈਂਦਾ ਗਾ। ਉਹ ਲਿਆ ਕੇ ਬਿਠਾਤੀ। ਸੋਚਿਆ ਸੀਗਾ ਵੀ ਸਾਰਾ ਕੁਝ ਮੇਰਾ ਗਾ, ਉਹ ਬਰੋਬਰ ਦੀ ਸ਼ਰੀਕਣੀ ਲਾਤੀ ਮੇਰੇ ਪੱਲੇ।
ਕਿੱਥੇ ਬੈਠੀ ਆ?
ਉਹ ਬੈਠੀ ਆ ਉੱਧਰ। ਮੇਰੀ ਗੱਲ ਸੁਣ ਲਓ ਜੀ, ਜੇ ਉਹਨੂੰ ਰੱਖਣਾ ਨਾ ਤਾਂ ਮੈਨੂੰ ਬਾਹਰ ਘਰ ਲੈ ਦਿਓ, ਠੀਕ ਹੈ? ਮੈਂ ਨਹੀਂ ਉੱਥੇ ਰਹਿ ਸਕਦੀ। ਤੀਵੀਆਂ ਪਤਾ ਕਿੰਨਾ ਕਿੰਨਾ ਮਜ਼ਾਕ ਕਰਦੀਆਂ ਨੇ, ਮੇਰੇ ਤਾਂ ਘਰੋਂ ਬਾਹਰ ਨਿਕਲਣਾ ਬੰਦ ਕਰਤਾ।
ਪਹਿਲਾਂ ਤਾਂ ਤੂੰ ਕਹਿੰਦੀ ਸੀ ਮੈਂ ਪਿੰਡ 'ਚ ਰਹਿਣਾ, ਹੁਣ ਤੂੰ ਕਹਿੰਦੀ ਆ ਮੈਂ ਖੇਤ 'ਚ ਰਹਿਣਾ। ਪਹਿਲਾਂ ਕੀ ਪਿੰਡ 'ਚ ਡੋਕੇ ਲੈਣ ਨੂੰ ਗਈ ਸੀ?
ਆਹੋ, ਡੋਕੇ ਲੈਣ ਗਈ ਸੀਗੀ। ਔਰ ਜਿਹੜਾ ਚੰਦ ਚੜਾਇਆ ਉਹਨੇ, ਮੈਨੂੰ ਨਹੀਂ ਪਤਾ ਹੈਗਾ। ਮੈਂ ਤਾਂ ਆਪਦਾ ਉੱਥੇ ਖੇਤੇ ਜਾਣਾ ਗਾ, ਮੈਂ ਨਹੀਂ ਇੱਥੇ ਰਹਿਣਾ।
ਉਹ ਸਾਰਾ ਘਰ ਸਮਾਰਨ ਵਾਲਾ ਹੋਇਆ ਪਿਆ।
ਕੋਈ ਨਾ, ਮੈਂ ਆਪੇ ਸਮਾਰ ਲੂੰਗੀ। ਆ ਲੋਕਾਂ ਦੇ ਨਹੀਂ ਮੇਰੇ ਤੋਂ ਤਾਨੇ ਮਿਹਣੇ ਸਹੇ ਜਾਂਦੇ।
ਬੈਠੀ ਆ।
ਆ ਬੈਠੀ ਆ ਨਾਲ ਦੇ ਕਮਰੇ 'ਚ, ਪਾਲਾ ਦਰਸ਼ਨ ਜਾ ਕੇ ਹੂਰ ਪਰੀ ਦੇ।
ਚੱਲ ਭਰਜਾਈ ਆ, ਦੇਖ ਆਵਾਂ।
ਆਹੋ, ਪਾਲਾ ਜਾ ਕੇ ਦਰਸ਼ਨ ਉਹਦੇ। ਸ਼ਰਮ ਤਾਂ ਹੈ ਨਹੀਂ ਕਿ ਮਾੜੀ ਮੋਟੀ ਇੱਥੇ ਮੇਰੇ ਵਰਗੀ ਉਹ ਸੋਚੀ ਜਾਂਦੀ ਹੈਗੀ। ਲੋਕਾਂ ਨੇ ਮੇਰਾ ਤਾਂ ਜੀਣਾ ਦੁੱਭਰ ਕਰਿਆ ਪਿਆ, ਇਹਨਾਂ ਨੂੰ ਭਰਜਾਈ ਦੀ ਹੋਈ ਪਈ ਹੈਗੀ। ਦੇਖ ਲਈ, ਪਾਇਆ ਇਹ ਦਰਸ਼ਨ ਭਰਜਾਈ ਦੇ।
ਇਹ ਤਾਂ ਕੰਮ ਵਾਲੀ ਲੱਗਦੀ ਹੈ ਯਾਰ।
ਆਹੋ, ਕੰਮ ਵਾਲੀ ਨਹੀਂ ਹੈਗੀ, ਭਰਜਾਈ ਹੈ ਤੇਰੀ। ਆ ਲਿਆਇਆ ਤੇਰਾ ਭਾਈ ਵਿਆਹ ਕੇ, ਜਿਹੜੀ baeiya rani ਲਿਆਇਆ ਨਾਲੇ।
baeiya rani?
ਆਹੋ, baeiya rani.
ਹੋਰ ਕੋਈ ਇਹਨੂੰ ਚੱਜ ਦੀ ਜਨਾਨੀ ਨਹੀਂ ਮਿਲੀ ਸਾਲੇ ਨੂੰ?
ਆਹੋ, ਚੱਜ ਦੀ ਨਹੀਂ ਮਿਲੀ। ਸਿਰ ਵੀ ਤੁਹਾਡਾ ਹੀ ਚੜਾਇਆ ਹੋਇਆ ਹੈਗਾ। ਕਹਿੰਦੀ ਹੁੰਦੀ ਸੀ ਬਥੇਰਾ ਵੀ ਇਹਨੂੰ ਕਾਬੂ ਰੱਖ ਲੈ, ਕਾਬੂ ਰੱਖ ਲੈ। ਖਾਈ ਜਾਈ ਹੁਣ ਕੜੀ ਚੌਲ।
ਚੱਲ ਉਹਦਾ ਘਰ ਵਸ ਗਿਆ ਯਾਰ।
ਆਹੋ, ਘਰ ਵਸ ਗਿਆ। baeiya rani ਉਹ ਰੱਖੀ ਪਈ ਸੀਗੀ ਉਹਦੇ ਵਾਸਤੇ।
ਚੱਲ ਜਿਹੜੀ ਉਹਦੇ ਕਰਮਾਂ 'ਚ ਸੀ ਮਿਲ ਗਈ।
ਆਹੋ, ਕਰਮਾਂ ਦੀ ਸੀ। ਮਾੜਾ ਮੋਟਾ ਦੇਖ ਤਾਂ ਲੈਂਦਾ, ਜਾਤ ਗੋਤ ਦੀ ਤਾਂ ਕੋਈ ਲੈ ਆਂਦਾ।
ਨਵੀਂ ਭਰਜਾਈ ਕਿੱਥੇ ਆ?
ਆਓ ਬੈਠੀ ਆ ਮਹਾਰਾਣੀ, ਸਵੇਰ ਦੀ ਰਸੋਈ 'ਚ ਬੜੀ ਆ, ਪਤਾ ਨੀ ਕੀ ਕਰੀ ਜਾਂਦੀ ਹੈਗੀ।
ਰਾਜੀ, ਆਹ ਕੀ ਕਰਿਆ ਤੈਂ ਯਾਰ?
ਹਾਂ ਬਾਈ। ਤੇਰਾ
ਤੈਨੂੰ ਕੋਈ ਪੰਜਾਬ 'ਚ ਚੱਜ ਦੀ ਜਨਾਨੀ ਨਹੀਂ ਮਿਲੀ?
ਮੈਂ ਹੋਰ ਕਿੱਥੋਂ ਦਾ ਰਿਸ਼ਤਾ ਮੇਰਾ ਹੋਣ ਨਹੀਂ ਦਿੰਦੀ ਸੀ।
ਨਾ ਰਿਸ਼ਤੇ ਨੂੰ ਮੈਂ ਕੀ ਕਹਿੰਦੀ ਸੀ?
ਇਹਦੇ ਸਿਰ ਤੇ ਰਹਿੰਦਾ ਬੰਦਾ ਇਹ ਵੀ ਨਹੀਂ ਮਿਲਣੀ ਸੀ।
ਆਹੋ, ਹੁਣ ਬੜੀ ਤੂੰ ਹੂਰ ਪਰੀ ਵਿਆਹ ਲਿਆਇਆ, ਬੇਇੱਜ਼ਤੀ ਕਰਾ ਕੇ ਰੱਖਤੀ ਸਾਰੇ ਸ਼ਰੀਕੇ 'ਚ।
सरदार जी, खाना खा लीजिए।
ਦੇਖ ਲਓ, ਹੁਣ ਤਾਂ ਉਹਨੂੰ ਨਹੀਂ ਪੁੱਛਿਆ ਖਾਣਾ, ਉਹ ਮੈਨੂੰ ਖਾਣੇ ਵਾਸਤੇ ਪੁੱਛਦੀ ਆ। ਸੀਮਾ ਬਾਰੀ ਲਿਆ।
लीजिए सरदार जी।
ਪਹਿਲਾਂ ਭਈਆ ਨੂੰ ਦੇ।
लीजिए भैया।
ਦੇਖ ਲੈ ਬਾਈ, ਤੇਰਾਂ ਤਾਂ ਕਦੇ ਪੁੱਛਿਆ ਨਹੀਂ, ਖਾ ਰੋਟੀ।
ਹੂੰ।